ਪਾਲ ਸਮਾਓ ਨੇ ਸਿੱਧੂ ਦੇ ਲਈ ਨਿੱਕੇ ਨਿੱਕੇ ਕੰਗਣ ਜਿਹੜੇ ਭੇਟ ਕੀਤੇ ਨੇ ਬਲਕੌਰ ਸਿੰਘ ਸਿੱਧੂ ਨੂੰ, ਤੇ ਬਲਕੌਰ ਸਿੰਘ ਸਿੱਧੂ ਦੀਆਂ ਅੱਖਾਂ ਉਸ ਵੇਲੇ ਨਮ ਹੋ ਜਾਂਦੀਆਂ ਨੇ ਜਦੋਂ ਉਹ ਆਪਣੀਆਂ ਅੱਖਾਂ ਦੇ ਨਾਲ ਇਹ ਤਸਵੀਰ ਦੇਖਦੇ ਨੇ, ਇਹ ਜਿਹੜੇ ਕੰਗਣ ਦੇਖਦੇ ਨੇ, ਸੋਨੇ ਦੀ ਚੇਨ ਜਿਹੜੀ ਆਪਣੇ ਹੱਥਾਂ ਦੇ ਨਾਲ ਪਾਲ ਸਮਾਓ ਦੇ ਵੱਲੋਂ ਪਵਾਈ ਜਾਂਦੀ ਹੈ ਇਸ ਅਖੰਡ ਪਾਠ ਦੇ ਵਿੱਚ, ਜਿੱਥੇ ਕਿ ਇਹ ਨਿੱਕੇ ਸਿੱਧੂ ਦੇ ਜੰਮਣ ਤੇ ਇਹ ਪਾਠ ਜਿਹੜਾ ਰਖਵਾਇਆ ਜਾਂਦਾ ਹੈ। ਉਸ ਦੇ ਵਿੱਚ ਇੰਨੀ ਖੁਸ਼ੀ ਦੇ ਨਾਲ ਇਹ ਜਿਹੜਾ ਮੌਕਾ ਆਇਆ ਹੈ ਕਿ ਨਿੱਕਾ ਸਿੱਧੂ ਇੱਕ ਵਾਰ ਫਿਰ ਧਰਤੀ ਦੇ ਉੱਪਰ ਆ ਚੁੱਕਿਆ ਹੈ, ਇੱਕ ਵਾਰ ਫਿਰ ਨਿੱਕਾ ਜਿਹਾ ਪਰਿਵਾਰ ਪੂਰਾ ਹੋ ਚੁੱਕਿਆ ਹੈ। ਭਾਵੁਕ ਕਰਦੀਆਂ ਤਸਵੀਰਾਂ ਇਹ ਦੁਬਾਰਾ ਨਹੀਂ ਦੇਖਣ ਨੂੰ ਮਿਲਣੀਆਂ, ਕਿਉਂਕਿ ਇਹ ਇਤਿਹਾਸਕ ਦਿਨ ਜਿੱਥੇ ਕਿ ਸੋਨੇ ਚਾਂਦੀ ਦੀਆਂ ਜਿਹੜੀਆਂ ਚੀਜ਼ਾਂ ਨੇ, ਕੰਗਣ ਨੇ, ਉਹ ਨਿੱਕੇ ਨਿੱਕੇ ਸਿੱਧੂ ਦੇ ਹੱਥਾਂ ਦੇ ਲਈ ਜਿਹੜੇ ਬਣਵਾ ਕੇ ਲਿਆਏ ਨੇ ਪਾਲ ਸਮਾਓ ਨੇ, ਆਪਣੇ ਹੱਥੀਂ ਭੇਟ ਕੀਤੇ ਨੇ ਤੇ ਆਪਣੇ ਹੱਥੀਂ ਇੱਕ ਸੋਨੇ ਦੀ ਚੇਨ ਵੀ ਸਿੱਧੂ ਦੇ ਪਿਤਾ ਜੀ ਨੂੰ ਪਵਾਈ ਹੈ। ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ। ਉੱਥੇ ਜਿੰਨੇ ਵੀ ਲੋਕ ਮੌਜੂਦ ਸੀਗੇ ਉਹਨਾਂ ਦੇ ਸੋਚੋ ਕਿੰਨੇ ਕੁ ਉਹਨਾਂ ਦੀ ਫੀਲਿੰਗ ਕਿਸ ਤਰੀਕੇ ਦੀ ਹੋਵੇਗੀ ਕਿ ਆਪਣੀ ਅੱਖੀਂ ਉਹਨਾਂ ਨੇ ਇਹ ਦੇਖਿਆ, ਉਹਨਾਂ ਨੇ ਅੱਖੀਂ ਆਪਣਾ ਇਹ ਦ੍ਰਿਸ਼ ਦੇਖਿਆ ਜਿੱਥੇ ਕਿ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ। ਪਾਲ ਸਮਾਓ ਨੇ ਸਿੱਧੂ ਦੇ ਲਈ ਨਿੱਕੇ ਨਿੱਕੇ ਕੰਗਣ ਜਿਹੜੇ ਭੇਟ ਕੀਤੇ ਨੇ ਬਲਕੌਰ ਸਿੰਘ ਸਿੱਧੂ ਨੂੰ, ਤੇ ਬਲਕੌਰ ਸਿੰਘ ਸਿੱਧੂ ਦੀਆਂ ਅੱਖਾਂ ਉਸ ਵੇਲੇ ਨਮ ਹੋ ਜਾਂਦੀਆਂ ਨੇ ਜਦੋਂ ਉਹ ਆਪਣੀਆਂ ਅੱਖਾਂ ਦੇ ਨਾਲ ਇਹ ਤਸਵੀਰ ਦੇਖਦੇ ਨੇ, ਇਹ ਜਿਹੜੇ ਕੰਗਣ ਦੇਖਦੇ ਨੇ, ਸੋਨੇ ਦੀ ਚੇਨ ਜਿਹੜੀ ਆਪਣੇ ਹੱਥਾਂ ਦੇ ਨਾਲ ਪਾਲ ਸਮਾਓ ਦੇ ਵੱਲੋਂ ਪਵਾਈ ਜਾਂਦੀ ਹੈ ਇਸ ਅਖੰਡ ਪਾਠ ਦੇ ਵਿੱਚ, ਜਿੱਥੇ ਕਿ ਇਹ ਨਿੱਕੇ ਸਿੱਧੂ ਦੇ ਜੰਮਣ ਤੇ ਇਹ ਪਾਠ ਜਿਹੜਾ ਰਖਵਾਇਆ ਜਾਂਦਾ ਹੈ। ਉਸ ਦੇ ਵਿੱਚ ਇੰਨੀ ਖੁਸ਼ੀ ਦੇ ਨਾਲ ਇਹ ਜਿਹੜਾ ਮੌਕਾ ਆਇਆ ਹੈ ਕਿ ਨਿੱਕਾ ਸਿੱਧੂ ਇੱਕ ਵਾਰ ਫਿਰ ਧਰਤੀ ਦੇ ਉੱਪਰ ਆ ਚੁੱਕਿਆ ਹੈ, ਇੱਕ ਵਾਰ ਫਿਰ ਨਿੱਕਾ ਜਿਹਾ ਪਰਿਵਾਰ ਪੂਰਾ ਹੋ ਚੁੱਕਿਆ ਹੈ। ਭਾਵੁਕ ਕਰਦੀਆਂ ਤਸਵੀਰਾਂ ਇਹ ਦੁਬਾਰਾ ਨਹੀਂ ਦੇਖਣ ਨੂੰ ਮਿਲਣੀਆਂ, ਕਿਉਂਕਿ ਇਹ ਇਤਿਹਾਸਕ ਦਿਨ ਜਿੱਥੇ ਕਿ ਸੋਨੇ ਚਾਂਦੀ ਦੀਆਂ ਜਿਹੜੀਆਂ ਚੀਜ਼ਾਂ ਨੇ, ਕੰਗਣ ਨੇ, ਉਹ ਨਿੱਕੇ ਨਿੱਕੇ ਸਿੱਧੂ ਦੇ ਹੱਥਾਂ ਦੇ ਲਈ ਜਿਹੜੇ ਬਣਵਾ ਕੇ ਲਿਆਏ ਨੇ ਪਾਲ ਸਮਾਓ ਨੇ, ਆਪਣੇ ਹੱਥੀਂ ਭੇਟ ਕੀਤੇ ਨੇ ਤੇ ਆਪਣੇ ਹੱਥੀਂ ਇੱਕ ਸੋਨੇ ਦੀ ਚੇਨ ਵੀ ਸਿੱਧੂ ਦੇ ਪਿਤਾ ਜੀ ਨੂੰ ਪਵਾਈ ਹੈ। ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ। ਉੱਥੇ ਜਿੰਨੇ ਵੀ ਲੋਕ ਮੌਜੂਦ ਸੀਗੇ ਉਹਨਾਂ ਦੇ ਸੋਚੋ ਕਿੰਨੇ ਕੁ ਉਹਨਾਂ ਦੀ ਫੀਲਿੰਗ ਕਿਸ ਤਰੀਕੇ ਦੀ ਹੋਵੇਗੀ ਕਿ ਆਪਣੀ ਅੱਖੀਂ ਉਹਨਾਂ ਨੇ ਇਹ ਦੇਖਿਆ, ਉਹਨਾਂ ਨੇ ਅੱਖੀਂ ਆਪਣਾ ਇਹ ਦ੍ਰਿਸ਼ ਦੇਖਿਆ ਜਿੱਥੇ ਕਿ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ। ਪਾਲ ਸਮਾਓ ਨੇ ਸਿੱਧੂ ਦੇ ਲਈ ਨਿੱਕੇ ਨਿੱਕੇ ਕੰਗਣ ਜਿਹੜੇ ਭੇਟ ਕੀਤੇ ਨੇ ਬਲਕੌਰ ਸਿੰਘ ਸਿੱਧੂ ਨੂੰ, ਤੇ ਬਲਕੌਰ ਸਿੰਘ ਸਿੱਧੂ ਦੀਆਂ ਅੱਖਾਂ ਉਸ ਵੇਲੇ ਨਮ ਹੋ ਜਾਂਦੀਆਂ ਨੇ ਜਦੋਂ ਉਹ ਆਪਣੀਆਂ ਅੱਖਾਂ ਦੇ ਨਾਲ ਇਹ ਤਸਵੀਰ ਦੇਖਦੇ ਨੇ, ਇਹ ਜਿਹੜੇ ਕੰਗਣ ਦੇਖਦੇ ਨੇ, ਸੋਨੇ ਦੀ ਚੇਨ ਜਿਹੜੀ ਆਪਣੇ ਹੱਥਾਂ ਦੇ ਨਾਲ ਪਾਲ ਸਮਾਓ ਦੇ ਵੱਲੋਂ ਪਵਾਈ ਜਾਂਦੀ ਹੈ ਇਸ ਅਖੰਡ ਪਾਠ ਦੇ ਵਿੱਚ, ਜਿੱਥੇ ਕਿ ਇਹ ਨਿੱਕੇ ਸਿੱਧੂ ਦੇ ਜੰਮਣ ਤੇ ਇਹ ਪਾਠ ਜਿਹੜਾ ਰਖਵਾਇਆ ਜਾਂਦਾ ਹੈ, ਉਸ ਦੇ ਵਿੱਚ ਇੰਨੀ ਖੁਸ਼ੀ ਦੇ ਨਾਲ ਇਹ ਜਿਹੜਾ ਮੌਕਾ ਆਇਆ ਹੈ ਕਿ ਨਿੱਕਾ ਸਿੱਧੂ ਇੱਕ ਵਾਰ ਫਿਰ ਧਰਤੀ ਦੇ ਉੱਪਰ ਆ ਚੁੱਕਿਆ ਹੈ, ਇੱਕ ਵਾਰ ਫਿਰ ਨਿੱਕਾ ਜਿਹਾ ਪਰਿਵਾਰ ਪੂਰਾ ਹੋ ਚੁੱਕਿਆ ਹੈ। ਭਾਵੁਕ ਕਰਦੀਆਂ ਤਸਵੀਰਾਂ ਇਹ ਦੁਬਾਰਾ ਨਹੀਂ ਦੇਖਣ ਨੂੰ ਮਿਲਣੀਆਂ, ਕਿਉਂਕਿ ਇਹ ਇਤਿਹਾਸਕ ਦਿਨ ਜਿੱਥੇ ਕਿ ਸੋਨੇ ਚਾਂਦੀ ਦੀਆਂ ਜਿਹੜੀਆਂ ਚੀਜ਼ਾਂ ਨੇ, ਕੰਗਣ ਨੇ, ਉਹ ਨਿੱਕੇ ਨਿੱਕੇ ਸਿੱਧੂ ਦੇ ਹੱਥਾਂ ਦੇ ਲਈ ਜਿਹੜੇ ਬਣਵਾ ਕੇ ਲਿਆਏ ਨੇ, ਪਾਲ ਸਮਾਓ ਨੇ ਆਪਣੇ ਹੱਥੀਂ ਭੇਟ ਕੀਤੇ ਨੇ ਤੇ ਆਪਣੇ ਹੱਥੀਂ ਇੱਕ ਸੋਨੇ ਦੀ ਚੇਨ ਵੀ ਸਿੱਧੂ ਦੇ ਪਿਤਾ ਜੀ ਨੂੰ ਪਵਾਈ ਹੈ। ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ। ਉੱਥੇ ਜਿੰਨੇ ਵੀ ਲੋਕ ਮੌਜੂਦ ਸੀਗੇ, ਉਹਨਾਂ ਦੇ ਸੋਚੋ ਕਿੰਨੀ ਕੁ ਉਹਨਾਂ ਦੀ ਫੀਲਿੰਗ ਕਿਸ ਤਰੀਕੇ ਦੀ ਹੋਵੇਗੀ ਕਿ ਆਪਣੀ ਅੱਖੀਂ ਉਹਨਾਂ ਨੇ ਇਹ ਦੇਖਿਆ, ਉਹਨਾਂ ਨੇ ਅੱਖੀਂ ਆਪਣਾ ਇਹ ਦ੍ਰਿਸ਼ ਦੇਖਿਆ ਜਿੱਥੇ ਕਿ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ।